ਸੋ ਅੱਗੇ ਵਧਦੇ ਹਾਂ। ਪੰਜਾਬ ਹਰਿਆਣਾ ਹਾਈ ਕੋਰਟ ਦੇ ਵੱਲੋਂ ਇੱਕ ਹਫ਼ਤੇ ਦੇ ਅੰਦਰ ਹਰਿਆਣਾ ਸਰਕਾਰ ਨੂੰ ਦਿੱਲੀ ਵੱਲ ਨੂੰ ਜਾਣ ਵਾਲੇ ਸਾਰੇ ਰਸਤੇ ਖੋਲ੍ਹਣ ਦੇ ਦਿੱਤੇ ਗਏ ਹੁਕਮਾਂ ਤੋਂ ਬਾਅਦ ਕਿਸਾਨਾਂ ਵੱਲੋਂ ਵੀ ਹੁਣ ਦਿੱਲੀ ਜਾਣ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚਲਦਿਆਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਵੱਲੋਂ ਵੀ ਜ਼ਿਲ੍ਹਾ ਤਰਨਤਾਰਨ ਦੇ ਸਰਹੱਦੀ ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਕਰਕੇ ਕਿਸਾਨਾਂ ਨੂੰ ਦਿੱਲੀ ਜਾਣ ਦੀਆਂ ਤਿਆਰੀਆਂ ਕਰਨ ਦੇ ਲਈ ਕਿਹਾ ਜਾ ਰਿਹਾ ਹੈ। ਜਿਸ ਦੇ ਚਲਦਿਆਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਕੋਟ ਬੁੱਢਾ ਦੇ ਵੱਲੋਂ ਸਰਹੱਦੀ ਪਿੰਡ ਮਦਰ ਮਥੁਰਾ ਭਾਗੀ ਵਿਖੇ ਹੰਗਾਮੀ ਮੀਟਿੰਗ ਕੀਤੀ ਗਈ, ਜਿਸ ਦੇ ਵਿੱਚ ਵੱਡੇ ਪੱਧਰ ਤੇ ਕਿਸਾਨ ਆਗੂ ਹਾਜ਼ਰ ਹੋਏ। ਉਹਨਾਂ ਦੇ ਵੱਲੋਂ ਦਿੱਲੀ ਜਾਣ ਦੀਆਂ ਤਿਆਰੀਆਂ ਵੀ ਖਿੱਚੀਆਂ ਜਾ ਰਹੀਆਂ ਨੇ, ਪਰ ਇਸ ਤੋਂ ਪਹਿਲਾਂ ਉਹਨਾਂ ਦੇ ਦੋਨਾਂ ਫੋਰਮਾਂ ਦੀ ਮੀਟਿੰਗ ਹੋਵੇਗੀ ਅਤੇ ਇਸ ਤੋਂ ਬਾਅਦ ਹੀ ਅਗਲੀ ਰਣਨੀਤੀ ਤੈਅ ਕਰਕੇ ਉਹ ਦਿੱਲੀ ਵੱਲ ਨੂੰ ਵਧਣਗੇ।
ਵਿਖੇ ਮੀਟਿੰਗ ਹੋਈ ਹੈ, ਕਿਸ ਵਿਸ਼ੇ ਨੂੰ ਲੈ ਕੇ ਇਹ ਜਿਹੜੀ ਮੀਟਿੰਗ ਕੀਤੀ ਗਈ ਹੈ?
ਅੱਜ ਧੰਨ ਧੰਨ ਬਾਬਾ ਹਰਨਾਮ ਸਿੰਘ ਜੌਨ ਵੱਲੋਂ ਕਿਸਾਨ ਸੰਘਰਸ਼ ਕਮੇਟੀ ਪੰਜਾਬ ਦੀ ਮੀਟਿੰਗ ਹੋਈ ਹੈ, ਜਿਹਦੇ ਵਿੱਚ ਕੁਝ ਚਰਚਾ ਕਰਕੇ ਫੈਸਲੇ ਲਏ ਗਏ ਆ, ਜੋ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਵੱਲੋਂ ਔਰ ਮਜ਼ਦੂਰ ਮੋਰਚੇ ਵੱਲੋਂ ਜੋ ਸਾਡਾ ਮਿਸ਼ਨ ਸੀ ਔਰ ਲਗਾਤਾਰ ਦਿੱਲੀ ਦੇ ਵਿੱਚ ਵੀਹ ਸੌ ਵੀਹ ਤੋਂ ਲੈ ਕੇ ਇੱਕੀ ਤੱਕ ਲੜੇ। ਕੁਝ ਬਕਾਇਆ ਮੰਗਾਂ ਜਿਵੇਂ ਐਮਐਸਪੀ ਦਾ ਮਸਲਾ ਵਾ, ਕਰਜ਼ ਮੁਕਤ ਆ ਜਾਂ ਪਰਾਲੀ ਵਾਲਾ ਮਸਲਾ, ਬਿਜਲੀ ਸੋਧ ਬਿੱਲ, ਹੋਰ ਕਿਸਾਨਾਂ ਮਜ਼ਦੂਰਾਂ ਦੇ ਜਿਹੜੇ ਬਣਦੇ ਜਾਂ ਕੋਈ ਕਿਸਾਨ ਸ਼ਹੀਦ ਹੋਇਆ ਜਾਂ ਲਖੀਮਪੁਰ ਖੀਰੀ ਵਾਲਾ ਮਸਲਾ, ਔਰ ਉਹਦੇ ਤੇ ਵੱਡੇ ਪੱਧਰ ਤੇ ਜਿਹੜਾ ਸਰਕਾਰ ਨਾਲ ਫੈਸਲਾ ਕੀਤਾ ਸੀਗਾ ਕਿ ਅਸੀਂ ਚੌਵੀ ਦੇ ਵਿੱਚ ਫਿਰ ਵਾਪਸ ਆਵਾਂਗੇ ਜੇ ਤੁਸੀਂ ਕੋਈ ਗੌਰ ਨਹੀਂ ਕਰਦੇ। ਔਰ ਸੰਜੇ ਅਗਰਵਾਲ ਨੇ ਲਿਖਤੀ ਦਿੱਤਾ ਸੀ ਖੇਤੀ ਸਕੱਤਰ ਨੇ ਸੈਂਟਰ ਦੇ ਨੇ, ਔਰ ਲਗਾਤਾਰ ਤੇਰਾਂ ਫਰਵਰੀ ਤੋਂ ਲੈ ਕੇ ਔਰ ਅੱਜ ਤੱਕ ਜਿਹੜਾ ਵਾ ਉਹ ਮੋਰਚਾ ਜਿਹੜਾ ਵਾ ਖਨੌਰੀ, ਸ਼ੰਭੂ ਬਾਰਡਰ, ਡੱਬਵਾਲੀ ਆਦਿ ਚੋਂ ਪੰਜਾਂ ਥਾਵਾਂ ਤੇ ਚੱਲ ਰਿਹਾ। ਔਰ ਜਿਹਦੇ ਵਿੱਚ ਹਰਿਆਣਾ ਸਰਕਾਰ ਨੇ ਇਹ ਪਰਸੋਂ ਤੋਂ ਇਹ ਆਰਡਰ ਕਰ ਦਿੱਤਾ ਕਿ ਸਰਕਾਰ ਨੂੰ ਹਦਾਇਤ ਕੀਤੀ ਆ ਕਿ ਆਪਦੇ ਜਿਹੜੇ ਰਸਤੇ ਉਹ ਖੋਲ੍ਹੇ ਜਾਣ। ਔਰ ਅਸੀਂ ਬੜੀ ਖੁਸ਼ੀ ਵਾਲੀ ਗੱਲ ਕਹਿੰਦੇ ਜੇ ਸਰਕਾਰ ਨੇ ਰਸਤੇ ਖੋਲ੍ਹੇ ਆ, ਅਸੀਂ ਆਪਦੀ ਕੋਈ ਮੀਟਿੰਗ ਲੈ ਕੇ ਕਰਕੇ ਆਪਦੀ ਮੋਰਚੇ ਦੇ ਆਪਦੀ ਮੈਸੇਜ ਲੱਗ ਚੁੱਕੇ ਆ ਤੇ ਤੇਰਾਂ ਚੌਦਾਂ ਤੱਕ ਤਰੀਕ ਤੱਕ ਮੀਟਿੰਗ ਲੱਗ ਜਾਊਗੀ ਔਰ ਉਹਦੇ 'ਚ ਕੋਈ ਇਹੋ ਜਿਹੇ ਕੋਈ ਫੈਸਲੇ ਲਵਾਂਗੇ ਕਿ ਅੱਗੇ ਅਸੀਂ ਕਿਹੜੀ ਕੋਈ ਰੂਪਰੇਖਾ ਬਣਾਉਣੀ ਆ। ਔਰ ਉਹਦੇ ਨਾਲ ਨਾਲ ਸਤਾਰਾਂ ਅਠਾਰਾਂ ਤਰੀਕ ਨੂੰ ਜੋ ਹਰਿਆਣੇ ਦੇ ਵਿੱਚ ਸਾਡਾ ਨੌਜਵਾਨ ਜਿਹੜਾ ਨਵਦੀਪ ਆ ਉਹਨੂੰ ਗ੍ਰਿਫਤਾਰ ਕੀਤਾ ਹੋਇਆ, ਉਸ ਮਸਲੇ ਦੇ ਮਸਲੇ ਤੇ ਵੱਡੇ ਪੱਧਰ ਤੇ ਜਿਹੜਾ ਉਹ ਧਰਨਾ ਰੱਖਿਆ ਗਿਆ। ਹੋਰ ਜਿਹੜੇ ਕੋਈ ਵੀ ਮਸਲਾ ਜਿਹੜਾ ਵਾ ਉਹ ਵੱਖ-ਵੱਖ ਤਰ੍ਹਾਂ ਉਲੀਕ ਕੇ ਜਾਣਕਾਰੀ ਦੇ। ਦੇਖੋ ਜੀ, ਪਹਿਲਾਂ ਤਾਂ ਅਸੀਂ ਹੁਣ ਮੀਟਿੰਗ ਕਰਨੀ ਆ, ਮੋਰਚੇ ਨੇ ਮੀਟਿੰਗ ਜਿੰਨੇ ਵੀ ਪ੍ਰੈਜ਼ੀਡੈਂਟ ਸਾਰੇ ਸੱਦ ਲਏ ਆ ਭਾਰਤ ਪੱਧਰ ਤੇ, ਔਰ ਮੀਟਿੰਗ ਕਰਕੇ ਚੌਦਾਂ ਤਰੀਕ ਨੂੰ ਜਾਂ ਪੰਦਰਾਂ ਤਰੀਕ ਨੂੰ ਅਸੀਂ ਅਗਲਾ ਐਲਾਨ ਕਰਾਂਗੇ ਕਿ ਕੀ ਅਸੀਂ ਅਗਲਾ ਫੈਸਲਾ ਲੈ ਕੇ ਆਉਂਦੇ। ਧੰਨਵਾਦ।
ਤਾਂ ਜਿਹੜਾ ਧੰਨ ਧੰਨ ਬਾਬਾ ਹਰਨਾਮ ਸਿੰਘ ਜ਼ੋਨ ਬਾਰਡਰ ਜ਼ੋਨ ਦੇ ਨਾਂ ਤੇ ਵੀ ਜਾਣਿਆ ਜਾਂਦਾ। ਅੱਜ ਇੱਕ ਤਾਂ ਅਸੀਂ ਜਿਹੜਾ ਸਰਕਾਰ ਨੇ ਐਲਾਨ ਕੀਤਾ ਵੀ ਬਾਰਡਰ ਖੋਲ੍ਹੋ, ਤੇ ਅਸੀਂ ਆਪਦੀ ਸੰਗਤ ਨੂੰ ਉੱਥੇ ਖਨੌਰੀ ਬਾਰਡਰ ਤੇ ਸਾਡੇ ਮੋਰਚੇ ਉੱਥੋਂ ਵਾਸਤੇ ਪ੍ਰੇਰਿਤ ਕੀਤਾ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਉੱਥੇ ਇਕੱਠ ਵਧਾਈਏ ਤੇ ਇਕੱਠ ਵਧਾ ਕੇ ਵੀ ਜੋ ਸਰਕਾਰ ਨੇ ਕਿਹਾ, ਜਿਹੜੇ ਤਰੀਕੇ ਦੇ ਨਾਲ ਸਰਕਾਰ ਕਰ ਰਹੀ ਆ ਵੀ ਬਾਰਡਰ ਖੋਲ੍ਹੋ, ਜਿਹੜੇ ਬਾਰਡਰ ਜਦੋਂ ਖੋਲ੍ਹਦੇ ਆ ਤੇ ਫਿਰ ਅਸੀਂ ਜਿਹੜੀ ਸਲਾਹ ਮਸ਼ਵਰਾ ਕਰਕੇ ਦਿੱਲੀ ਨੂੰ ਜਾਣ ਵਾਲੇ ਸੋਲਾਂ ਤਰੀਕ ਦੀ ਦੀ ਜਿਹੜੀ ਮੀਟਿੰਗ ਰੱਖੀ ਆ, ਉਹਦੇ ਵਿੱਚ ਤੈਅ ਹੋਊ ਵੀ ਆਪਾਂ ਇਹ ਕੀ ਫੈਸਲੇ ਕਰਨੇ। ਇਸ ਕਰਕੇ ਲੋਕਾਂ ਨੂੰ ਵੀ ਜ਼ਿਆਦਾ ਤੋਂ ਜ਼ਿਆਦਾ ਦੱਸਿਆ ਗਿਆ ਵੀ ਆਪਾਂ ਜ਼ਿਆਦਾ ਤੋਂ ਜ਼ਿਆਦਾ ਆਪਾਂ ਬਾਰਡਰ ਵੱਲ ਨੂੰ, ਖਨੌਰੀ ਬਾਰਡਰ ਨੂੰ ਜਾਂ ਸ਼ੰਭੂ ਬਾਰਡਰ ਵੱਲ ਨੂੰ ਚੱਲੀਏ ਤੇ ਉੱਥੇ ਜਾ ਕੇ ਆਪਣਾ ਜਿਹੜਾ ਨਾ ਮਜ਼ਬੂਤੀ ਨਾਲ ਏਕੇ ਨੂੰ ਵਧਾ ਕੇ ਉਹ ਸਰਕਾਰ ਤੇ ਦਬਾਅ ਬਣਾਈਏ। ਇਸ ਕਰਕੇ।